ਅਸੀਂ ਬਾਣੀ ਨਹੀਂ ਬੋਲਦੀ, ਸਾਡੇ ਅੰਦਰ ਸਭ ਸ਼ਬਦ ਬੋਲਦੇ ਆ।
ਕਿਹੜਾ ਬੋਲਦਾ?
ਵਾਹਿਗੁਰੂ।
ਤੇ ਸਾਡੇ ਅੰਦਰ ਕੀ ਹੈ?
ਤੇਰੇ ਅੰਦਰ ਬਾਣੀ।
ਬਾਣੀ ਵਾਹਿਗੁਰੂ ਇੱਕੋ ਹੀ ਗੱਲ ਹੈ।
ਨਹੀਂ ਜੀ।
ਕਿੱਦਾਂ?
ਬਾਣੀ ਔਰਤ ਆ, ਜਿਹੜਾ ਵਾਹਿਗੁਰੂ ਬੰਦਾ ਵਾ, ਮਰਦ ਔਰਤ ਦੀ ਬਾਣੀ ਲਿਖੀ ਆ। ਮ- ਔਰਤ ਆ।
ਔਰਤ ਹੈ ਬਾਣੀ?
ਹੂੰ।
ਅੱਛਾ।
ਸ਼ਬਦ ਬੰਦਾ ਵਾ, ਮਰਦ ਤੇ ਗਮੜਾ ਜਿਹਨੂੰ ਕਿਹਾ। ਮਹਾਰਾਜ ਮੈਂ ਮੈਂ ਕੀ ਆਖਿਆ ਇਹਨੂੰ?
ਕੌਣ ਆ ਤੂੰ? ਕੀ ਉਹ ਤੇਰੇ ਕੋਲ ਅਥਾਰਟੀ ਕੀ ਹੈ? ਤੂੰ ਪੰਜਾਂ ਸਿੰਘਾਂ ਦੇ ਵਿੱਚੋਂ ਆ, ਪੰਜ ਪਿਆਰਾ ਵਾ ਜਾਂ ਤੂੰ ਕੋਈ ਮਹਾਂਪੁਰਖ ਆ?
ਮਹਾਰਾਜ, ਅਸੀਂ ਮਹਾਂਪੁਰਖ ਨੇ, ਸਾਧੂ ਸੰਤ ਨੂੰ ਮੰਨਣ ਵਾਲੇ, ਅਸੀਂ ਸੰਤ ਸਿਪਾਹੀ ਰੱਬ ਦੇ ਨਾਂ ਤੇ ਆ।
ਤੂੰ ਕੀ ਆ ਫਿਰ? ਨਹੀਂ, ਤੂੰ ਸਿੱਖ ਹੀ ਆ ਨਾ ਆਪਣੇ ਨੂੰ ਮੰਨਦਾ, ਦਸਮ ਪਾਤਸ਼ਾਹ ਦਾ ਪੁੱਤ ਆ ਨਾ।
ਅਸੀਂ ਗੁਰੂ ਨਾਨਕ ਪਾਤਸ਼ਾਹ, ਦਸਵੇਂ ਪਾਤਸ਼ਾਹ ਦੇ ਬੱਚੇ ਹੁਣ ਮੰਨਣ ਦੇ ਮਹਾਰਾਜ। ਮੰਨਦੇ ਜੀ ਅਸੀਂ।
ਮੰਨਦਾ ਪੁੱਤ ਦਾ? ਜੇ ਤੂੰ ਉਹਦਾ ਪੁੱਤ ਮੰਨਦਾ ਆਪਣੇ ਨੂੰ, ਫਿਰ ਤੂੰ ਇਹ ਕਿਸ ਤਰ੍ਹਾਂ ਕਹਿੰਦਾ ਵੀ ਮੈਂ ਦਸਮ ਪਾਤਸ਼ਾਹ ਵਾਂ?
ਹਾਂਜੀ। ਮਹਾਰਾਜ ਜੀ, ਕੀਤਾ ਤੁਹਾਡੇ ਵਿੱਚ ਪ੍ਰਦਾਖਲ ਕੀਤਾ ਮੇਰੇ ਚ ਹੋ ਸਕਦਾ ਜਿੱਥੇ ਮਰਜ਼ੀ ਹੋਦਾ
ਕਲਯੁੱਗ ਦੇ ਵਿੱਚ। ਨਹੀਂ, ਤੇਰੇ ਦਿਮਾਗ ਦੇ
ਮਹਾਰਾਜ।
ਤੇ ਖੁਦ ਨੂੰ ਦਸਮ ਪਿਤਾ ਅਤੇ ਆਪਣੇ ਬੱਚਿਆਂ ਨੂੰ ਚਾਰ ਸਾਹਿਬਜ਼ਾਦੇ ਦੱਸਦਾ ਸੀ ਇਹ ਵਿਅਕਤੀ। ਜੀ ਹਾਂ, ਇਹ ਤਸਵੀਰਾਂ 'ਚ ਨਜ਼ਰ ਆ ਰਿਹਾ ਅਧਖੜ ਉਮਰ ਦਾ ਵਿਅਕਤੀ ਖੁਦ ਨੂੰ ਦਸਮ ਪਿਤਾ ਦੱਸਦਾ ਹੈ। ਇੰਨਾ ਹੀ ਨਹੀਂ, ਆਪਣੇ ਚਾਰ ਪਤਿਤ ਬੱਚਿਆਂ ਨੂੰ ਇਹ ਚਾਰ ਸਾਹਿਬਜ਼ਾਦੇ ਦੱਸਦਾ ਹੈ, ਜਿਸ ਤੋਂ ਬਾਅਦ ਹੁਣ ਨਿਹੰਗ ਸਿੰਘਾਂ ਵੱਲੋਂ ਇਸ ਨੂੰ ਸਬਕ ਸਿਖਾਇਆ ਗਿਆ ਹੈ। ਦਰਅਸਲ ਪਹਿਲਾਂ ਤੁਹਾਨੂੰ ਉਹ ਤਸਵੀਰਾਂ ਦਿਖਾਉਂਦੇ ਹਾਂ ਜਿਸ ਵਿੱਚ ਇਹ ਖੁਦ ਨੂੰ ਦਸਮ ਪਿਤਾ ਹੋਣ ਦਾ ਦਾਅਵਾ ਕਰਦਾ ਹੈ। ਉੱਥੇ ਹੀ ਗੁਰਬਾਣੀ ਬਾਰੇ ਵੀ ਇਹ ਅਨਾਪ ਸ਼ਨਾਪ ਬੋਲਦਾ ਨਜ਼ਰ ਆ ਰਿਹਾ ਹੈ।
ਤੇ ਤੁਸੀਂ ਆ
ਮੈਂ ਸਾਹਿਬ ਗੁਰੂ ਆਏ ਜਦੋਂ ਜਾਏ ਤੇ ਗੋਬਿੰਦ ਤੇ ਉਹਨਾਂ ਬੜਾ ਚੌਕਾ ਜਾਣਾ ਉਹ ਚਲੇ ਗਏ ਚਲੋ ਉਹਨਾਂ ਵਾਰੀ ਦੇ ਨਾਲ ਜੀਂਦੇ ਮੋਏ ਹੋਵੇ ਗੱਤ ਉਹਨੇ ਜੇ ਸਿਰ ਪਾਈਏ ਪਾਣੀ ਰਾਮ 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 ਕਰਦਾ ਪਰ ਜੱਗ ਫਿਰੇ ਪਰ ਰਾਮ ਨਾ ਪਾਇਆ ਜਾਏ, ਲੱਭਿਆ ਤੇ ਕਿਤੇ ਜਾਂਦਾ ਨਹੀਂ।
ਬਾਣੀ ਕੋਈ ਪ੍ਰਤੱਖ ਹੋਈ
ਪ੍ਰਦਾਤ ਤੇ ਤਰ੍ਹਾਂ ਕਹਿੰਨੇ ਵਿਖਾਈ ਪ੍ਰਦਾਤ। ਤੂੰ ਬਾਣੀ ਵੀ ਬੋਲਦਾ ਬਹੁਤ, ਬਾਣੀ ਬੋਲਣ ਦੀ ਤੇਰੇ ਅੰਦਰ। ਅਸੀਂ ਬਾਣੀ ਨਹੀਂ ਬੋਲਦੀ, ਸਾਡੇ ਅੰਦਰ ਸਭ ਸ਼ਬਦ ਬੋਲਦੇ ਆ।
ਕਿਹੜਾ ਬੋਲਦਾ?
ਵਾਹਿਗੁਰੂ।
ਤੇ ਸਾਡੇ ਅੰਦਰ ਕੀ ਹੈ?
ਤੇਰੇ ਅੰਦਰ ਬਾਣੀ।
ਬਾਣੀ ਵਾਹਿਗੁਰੂ ਇੱਕੋ ਹੀ ਗੱਲ ਹੈ।
ਨਹੀਂ ਜੀ।
ਕਿੱਦਾਂ?
ਬਾਣੀ ਔਰਤ ਆ, ਜਿਹੜਾ ਵਾਹਿਗੁਰੂ ਬੰਦਾ ਵਾ, ਮਰਦ ਔਰਤ ਦੀ ਬਾਣੀ ਲਿਖੀ ਆ। ਮ- ਔਰਤ ਆ।
ਔਰਤ ਹੈ ਬਾਣੀ?
ਹੂੰ।
ਅੱਛਾ।
ਸ਼ਬਦ ਬੰਦਾ ਵਾ, ਮਰਦ ਤੇ ਗਮੜਾ ਜਿਹਨੂੰ ਕਿਹਾ।
ਜਦਕਿ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਨਿਹੰਗ ਸਿੰਘ ਪਰਮਜੀਤ ਸਿੰਘ ਅਕਾਲੀ ਅਤੇ ਉਹਨਾਂ ਦੇ ਸਾਥੀ ਇਸ ਵਿਅਕਤੀ ਕੋਲ ਪਹੁੰਚੇ। ਜਾਣਕਾਰੀ ਮੁਤਾਬਕ ਇਹ ਵਿਅਕਤੀ ਤਰਨਤਾਰਨ ਦੇ ਚੋਲਾ ਸਾਹਿਬ ਦਾ ਰਹਿਣ ਵਾਲਾ ਹੈ ਅਤੇ ਖੁਦ ਨੂੰ ਦਸਮ ਪਿਤਾ ਦੱਸਦਾ ਹੈ, ਜਿਸ ਦੀ ਕਿ ਪਿੰਡ ਵਾਸੀਆਂ ਨੇ ਨਿਹੰਗ ਪਰਮਜੀਤ ਸਿੰਘ ਅਕਾਲੀ ਨੂੰ ਸ਼ਿਕਾਇਤ ਕੀਤੀ ਸੀ, ਜਿਸ ਤੋਂ ਬਾਅਦ ਪਰਮਜੀਤ ਸਿੰਘ ਅਕਾਲੀ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਇਸ ਵਿਅਕਤੀ ਤੱਕ ਪਹੁੰਚ ਕੀਤੀ ਗਈ ਅਤੇ ਇਸ ਨੂੰ ਚੰਗੀ ਤਰ੍ਹਾਂ ਸਬਕ ਸਿਖਾਇਆ ਗਿਆ।
ਮੈਂ ਤੈਨੂੰ ਇਹ ਗੱਲ ਕਹਿੰਦਾ ਵੀ ਤੂੰ ਦੱਸ, ਤੂੰ ਦਸਮ ਪਾਤਸ਼ਾਹ ਵਾ?
ਇੱਕ ਬੇਨਤੀ ਸੁਣੇ ਮਹਾਰਾਜ। ਇੱਕ ਬੇਨਤੀ ਸੁਣੇ ਮਹਾਰਾਜ।
ਤੈਨੂੰ ਇਹਨੇ ਕਿਹਾ ਹੀ ਸਹੀ ਗੱਲ ਆ।
ਕੁੱਤਾ ਬੈਠਾ ਉੱਥੇ।
ਬਾਟੇ ਵਾਲੀ ਗੱਲ ਨਹੀਂ, ਨਹੀਂ, ਰੁਕ ਜਾਓ, ਰੁਕ ਜਾਓ। ਬਾਟੇ ਵਾਲੀ ਗੱਲ ਕਹੀ, ਰੁਕ ਰੁਕ।
ਮਹਾਰਾਜ ਜੀ ਹੋਈ।
ਤੁਰਿਆ ਓਏ।
ਜ਼ਿਆਦਾ ਨਾ ਬੋਲੀ ਹੁਣ।
ਉੱਥੇ ਕੁੱਤਾ ਬੈਠਾ ਤੇ
ਇੱਧਰ ਆ।
ਕਹਿੰਦਾ ਮੈਂ ਮੈਂ ਇਹ ਗੱਲ ਕਹੀ, ਮੈਂ ਕਿਹਾ ਵੀ ਇਹ ਕਹਿੰਦਾ ਇਹ ਬਾਟਾ ਮੈਂ ਨਾ ਇਦਾਂ ਹੀ ਤਿਆਰ ਕਰਕੇ ਨਾ, ਤੇ ਕਹਿੰਦਾ ਜੇ ਅੰਮ੍ਰਿਤ ਉਹ ਉਹਨਾਂ ਬਾਟਿਆਂ ਨੂੰ ਜਿਹੜਾ ਬਾਟੇ ਵਿੱਚ ਅੰਮ੍ਰਿਤ ਤਿਆਰ ਕਰਕੇ ਤੇ ਕੀੜੀਆਂ ਨੂੰ ਛਕਾਤਾ ਨਾ ਤੇ ਉਹ ਸ਼ੇਰ ਬਣ ਜਾਣਗੀਆਂ। ਲਾਗੇ ਇੱਥੇ ਕੁੱਤਾ ਪਿਆ ਸੀ, ਚੇਤਾ ਵਾ?
ਆ ਕੁੱਤੇ ਨੂੰ ਇਹਨੇ ਸਗੋਂ ਮੈਨੂੰ ਆਖਿਆ ਮਹਾਰਾਜ ਆਂਦਾ ਵੀ ਸ਼ਕਤੀ ਬਣਾ ਦੇ, ਮੈਂ ਸ਼ਕਤੀ
ਮੈਂ ਕਿਹਾ ਮੈਂ ਕਿਹਾ ਫਿਰ ਕੁੱਤੇ ਨੂੰ ਮੈਂ ਕਿਹਾ ਕੁੱਤੇ ਨੂੰ
ਤੂੰ ਕਿੱਦਾਂ ਕੀੜੀਆਂ ਨੂੰ ਛਕਾ ਕੇ ਸ਼ੇਰ ਬਣਾ ਦੇਗਾ? ਕੌਣ ਆ ਤੂੰ?
ਮਹਾਰਾਜ ਮੈਂ ਮੈਂ ਕੀ ਆਖਿਆ ਇਹਨੂੰ?
ਕੀ ਉਹ ਤੇਰੇ ਕੋਲ ਅਥਾਰਟੀ ਕੀ ਹੈ? ਤੂੰ ਪੰਜਾਂ ਸਿੰਘਾਂ ਦੇ ਵਿੱਚੋਂ ਆ, ਪੰਜ ਪਿਆਰਾ ਵਾ ਜਾਂ ਤੂੰ ਕੋਈ ਮਹਾਂਪੁਰਖ ਆ?
ਮਹਾਰਾਜ, ਅਸੀਂ ਮਹਾਂਪੁਰਖ ਨੇ, ਸਾਧੂ ਸੰਤ ਨੂੰ ਮੰਨਣ ਵਾਲੇ, ਅਸੀਂ ਸੰਤ ਸਿਪਾਹੀ ਰੱਬ ਦੇ ਨਾਂ ਤੇ ਆ।
ਜਾਂ ਤੂੰ ਕੀ ਆ? ਤੇ ਤੂੰ ਕੀ ਆ ਫਿਰ? ਨਹੀਂ, ਤੂੰ ਸਿੱਖ ਹੀ ਆ ਨਾ ਆਪਣੇ ਨੂੰ ਮੰਨਦਾ, ਦਸਮ ਪਾਤਸ਼ਾਹ ਦਾ ਪੁੱਤ ਹੀ ਆ ਨਾ?
ਹਾਂਜੀ। ਅਸੀਂ ਗੁਰੂ ਨਾਨਕ ਪਾਤਸ਼ਾਹ, ਦਸਵੇਂ ਪਾਤਸ਼ਾਹ ਦੇ ਬੱਚੇ ਹੁਣ ਮੰਨਣ ਦੇ ਮਹਾਰਾਜ। ਮੰਨਦੇ ਜੀ ਅਸੀਂ।
ਮੰਨਦਾ ਪੁੱਤ ਦਾ? ਜੇ ਤੂੰ ਉਹਦਾ ਪੁੱਤ ਮੰਨਦਾ ਆਪਣੇ ਨੂੰ, ਫਿਰ ਤੂੰ ਇਹ ਕਿਸ ਤਰ੍ਹਾਂ ਕਹਿੰਦਾ ਵੀ ਮੈਂ ਦਸਮ ਪਾਤਸ਼ਾਹ ਵਾਂ ਕਲਯੁਗ ਦੇ ਵਿੱਚ?
ਹਾਂਜੀ। ਮਹਾਰਾਜ ਜੀ, ਕੀਤਾ ਤੁਹਾਡੇ ਵਿੱਚ ਪ੍ਰਤੱਖ ਜੇ ਕੀਤਾ, ਮੇਰੇ ਚ ਹੋ ਸਕਦਾ, ਜਿੱਥੇ ਮਰਜ਼ੀ ਹੋਦਾ ਮਹਾਰਾਜ।
ਨਹੀਂ। ਤੇਰੇ ਦਿਮਾਗ ਵਿੱਚ ਮੈਂ ਨਾ ਮੈਂ ਵੇਖ ਕੇ ਪਿਆਰ ਨਾਲ ਸਮਝਾਉਂਦਾ ਇਹਨੂੰ ਕਹੋ ਗੱਡੀ 'ਚ ਟਕਰਾਓ ਪਰਚਾ।
ਮਹਾਰਾਜ ਨਹੀਂ ਮਹਾਰਾਜ, ਮੈਂ ਤੁਸੀਂ ਰੱਬ ਜੀ, ਤੁਸੀਂ ਸਾਧੂ ਸੰਤ ਆਏ ਜੇ ਮਹਾਰਾਜ।
ਇਹਨੂੰ ਦੋ ਮਿੰਟ ਇਹਨੂੰ ਕਹੋ ਸਰਦਾਰ ਜੀ।
ਉੱਥੇ ਹੀ ਨਿਹੰਗ ਸਿੰਘ ਪਰਮਜੀਤ ਸਿੰਘ ਅਕਾਲੀ ਨੇ ਕਿਹਾ ਕਿ ਇਸ ਵਿਅਕਤੀ ਵੱਲੋਂ ਆਪਣੀ ਗਲਤੀ ਨੂੰ ਸਵੀਕਾਰ ਕੀਤਾ ਗਿਆ ਹੈ, ਜਦਕਿ ਉਹਨਾਂ ਨੇ ਇਸ ਨੂੰ ਇੱਕ ਹੋਰ ਮੌਕਾ ਦਿੱਤਾ ਹੈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਵੀ ਇਸ ਮਾਮਲੇ 'ਚ ਦਖਲ ਦਿੱਤਾ ਗਿਆ ਹੈ ਅਤੇ ਨਿਹੰਗ ਸਿੰਘਾਂ ਵੱਲੋਂ ਇਸ ਦੀ ਸ਼ਿਕਾਇਤ ਪ੍ਰਸ਼ਾਸਨ ਕੋਲ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਅ, ਚੋਹਲਾ ਸਾਹਿਬ ਤੋਂ ਸੰਗਤ ਦਾ ਕਾਫੀ ਦਿਨਾਂ ਤੋਂ ਫੋਨ ਆ ਰਹੇ ਸੀਗੇ ਤੇ ਉਹਨਾਂ ਸੰਗਤ ਦੇ ਵੱਲੋਂ ਸਾਨੂੰ ਇੱਕ ਦੋ ਵੀਡੀਓ ਭੇਜੀਆਂ ਗਈਆਂ ਸੀ, ਜਿਹਦੇ ਵਿੱਚ ਇਹ ਜਿਹੜਾ ਮਨੁੱਖ ਹੈ ਸਾਹਿਬ ਸਿੰਘ ਨਾਂ ਇਹਦਾ, ਸੰਤੋਖ ਸਿੰਘ ਪਿਤਾ ਇਹਦਾ ਤੇ ਚੋਹਲਾ ਸਾਹਿਬ ਦਾ ਇਹ ਵਾਸੀ ਹੈ। ਰੋਡ ਦੇ ਉੱਤੇ ਜੈਕਟਾਂ ਵਗੈਰਾ ਵੇਚਣ ਦਾ ਕੰਮ ਕਰਦਾ ਤੇ ਉੱਥੇ ਇੱਕ ਇਹਨੇ ਨਿਸ਼ਾਨ ਸਾਹਿਬ ਲਾਇਆ ਹੋਇਆ ਵਾ ਸਰਕਾਰੀ ਸੜਕ ਦੇ ਉੱਤੇ। ਕੋਈ ਉੱਥੇ ਸਥਾਨ ਨਹੀਂ ਹੈਗਾ, ਕੁਛ ਨਹੀਂ, ਸਿਰਫ ਨਿਸ਼ਾਨ ਸਾਹਿਬ ਲਾਇਆ ਦਸ ਪੰਦਰਾਂ ਫੁੱਟ ਦਾ। ਪਰ ਜਿਹੜੀ ਇਹਦੀ ਵੀਡੀਓ ਸਾਡੇ ਤੱਕ ਪਹੁੰਚੀ ਸੀ, ਉਸ ਵੀਡੀਓ ਦੇ ਵਿੱਚ ਇਹ ਆਪਣੇ ਆਪ ਨੂੰ ਇਹ ਗੱਲ ਕਹਿੰਦਾ ਸੀ ਕਿ ਮੈਂ ਸਾਹਿਬ ਦਸਮ ਪਾਤਸ਼ਾਹ ਵਾਂ ਗੁਰੂ ਗੋਬਿੰਦ ਸਿੰਘ ਤੇ ਮੇਰੇ ਜਿਹੜੇ ਬੱਚੇ ਨੇ ਜੀ, ਜਿਹੜੇ ਮੇਰੇ ਬੱਚੇ ਨੇ ਉਹ ਸਾਹਿਬਜ਼ਾਦਿਆਂ ਦਾ ਰੂਪ ਨੇ। ਚਾਰ ਬੱਚੇ ਬੇਟੇ ਨੇ ਇਹਦੇ, ਪਤਿਤ ਨੇ ਪਤਿਤ ਆਪਣੀ ਕਿਰਤ ਜੋ ਵੀ ਕਰਦੇ ਨੇ, ਪਰ ਇਹ ਕਹਿੰਦਾ ਕਿ ਉਹ ਮੇਰੇ ਜਿਹੜੇ ਬੱਚੇ ਨੇ ਉਹ ਸਾਹਿਬਜ਼ਾਦੇ ਤੇ ਮੈਂ ਜਿਹੜਾ ਵਾਂ ਉਹ ਦਸਵਾਂ ਪਾਤਸ਼ਾਹ ਵਾਂ, ਦਸਵਾਂ ਗੁਰੂ ਵਾਂ। ਸਿੱਧੇ ਰੂਪ 'ਚ ਨਹੀਂ ਕਹਿੰਦਾ, ਸਿੱਧੇ 'ਚ ਕਹਿੰਦਾ ਤੇ ਜਿਸ ਤਰ੍ਹਾਂ ਵੀ ਕਹਿੰਦਾ, ਪਰ ਇਹ ਕਹਿੰਦਾ ਗੱਲ ਹੋਈ ਆ ਤੇ ਇਹ ਗੱਲ ਇਹਨੇ ਹੁਣ ਮੰਨੀ ਵੀ ਆ। ਤੇ ਅਸੀਂ ਇਹਦੇ ਕੋਲ ਅੱਜ ਆਏ ਆ ਜੀ, ਕਿਉਂਕਿ ਪਹਿਲੀ ਵਾਰੀ ਇਹ ਚੀਜ਼ ਮੌਕਾ ਦਿੱਤਾ ਇਹਨੂੰ, ਪ੍ਰੇਮ ਪਿਆਰ ਨਾਲ ਸਮਝਾਇਆ ਵਾ, ਪ੍ਰਸ਼ਾਸਨ ਦੇ ਕੋਲ ਲੈ ਕੇ ਆਏ ਆ। ਪਰ ਚਲੋ ਇਹਨੇ ਗਲਤੀ ਜਿਹੜੀ ਉਹ ਮੰਨੀ ਹੈ ਤੇ ਨਾਲ ਜਿਹੜੇ ਸਿੰਘ ਹਾਜ਼ਰ ਨੇ ਉਹਨਾਂ ਨੇ ਪੰਜਾਂ ਸਿੰਘਾਂ ਨੇ ਕਿਹਾ ਵੀ ਇੱਕ ਵਾਰੀ ਇਹਨੂੰ ਗਲਤੀ ਦਾ ਜਿਹੜਾ ਅਹਿਸਾਸ ਕਰਾ।
ਤਾਂ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਸੀ, ਜਿਸ ਤੋਂ ਬਾਅਦ ਹੁਣ ਨਿਹੰਗ ਸਿੰਘਾਂ ਵੱਲੋਂ ਇਸ ਮਾਮਲੇ 'ਚ ਪ੍ਰਤੀਕਿਰਿਆ ਦਿੱਤੀ ਗਈ ਹੈ। ਹਾਲਾਂਕਿ ਇਸ ਵਿਅਕਤੀ ਵੱਲੋਂ ਆਪਣੀ ਗਲਤੀ ਸਵੀਕਾਰ ਕਰ ਲਈ ਗਈ ਹੈ ਅਤੇ ਮੁਆਫੀ ਮੰਗੀ ਗਈ ਹੈ, ਪਰ ਨਿਹੰਗ ਸਿੰਘਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਹ ਵਿਅਕਤੀ ਭਵਿੱਖ ਵਿੱਚ ਅਜਿਹੀ ਕੋਈ ਵੀ ਗਲਤੀ ਕਰਦਾ ਹੈ ਤਾਂ ਉਸ ਨੂੰ ਖਾਲਸਾ ਪੰਥ ਦੀਆਂ ਰਵਾਇਤਾਂ ਮੁਤਾਬਕ ਸਜ਼ਾ ਦਿੱਤੀ ਜਾਵੇਗੀ। Bureau report, Central Punjab T V.